ਸਤਿ ਸ਼੍ਰੀ ਅਕਾਲ ਜੀ। ਜਦੋਂ ਗੁਰੂ ਨਾਨਕ ਦੇਵ ਜੀ ਦੂਜੀ ਤੇ ਤੀਸਰੀ ਉਦਾਸੀ ਤੋਂ ਬਾਅਦ ਤਲਵੰਡੀ ਆਏ, ਉਹ ਉੱਥੇ ਕੁਝ ਦਿਨ ਆਪਣੇ ਮਾਤਾ-ਪਿਤਾ ਕੋਲ ਰਹੇ। ਜਦੋਂ ਉਹ ਸੱਚਖੰਡ ਵਿਖੇ ਜਾ ਬਿਰਾਜੇ ਤਾਂ ਗੁਰੂ ਜੀ ਦੇ ਸੱਸ ਸਹੁਰਾ ਵੀ ਪਰਲੋਕ ਸੁਧਾਰ ਗਏ ਸਨ। ਫਿਰ ਗੁਰੂ ਜੀ ਨੇ ਕਰਤਾਰਪੁਰ ਵਸਾ ਕੇ ਸਾਰੇ ਪਰਿਵਾਰ ਨੂੰ ਇੱਥੇ ਟਿਕਾਇਆ ਤੇ ਆਪ ਚੌਥੀ ਉਦਾਸੀ ਲਈ ਚਲੇ ਗਏ। ਕਈ ਸਾਲਾਂ ਬਾਅਦ ਫਿਰ ਦੁਬਾਰਾ ਕਰਤਾਰਪੁਰ ਸਾਹਿਬ ਆਏ ਅਤੇ ਸ਼ਿਵਰਾਤਰੀ ਸਮੇਂ ਅਚਲ ਬਟਾਲੇ ਜਾ ਕੇ ਸੰਮਤ 1588 ਦੀ ਸ਼ੁਰੂਆਤ ਵਿੱਚ ਘਰ ਆ ਕੇ ਰਹਿਣ ਲੱਗ ਪਏ। ਭਾਵੇਂ ਗੁਰੂ ਜੀ ਨੇ ਬਾਹਰ ਰਹਿ ਕੇ 30 ਸਾਲ ਰੱਜ ਕੇ ਪ੍ਰਚਾਰ ਕਰ ਲਿਆ ਸੀ, ਹੁਣ ਉਹਨਾਂ ਨੂੰ ਕਿਤੇ ਵੀ ਦੂਰ ਦੇ ਸਫ਼ਰ ਤੇ ਜਾਣ ਦਾ ਖਿਆਲ ਨਹੀਂ ਸੀ। ਫਿਰ ਗੁਰੂ ਜੀ ਨੇ ਕਰਤਾਰਪੁਰ ਸਾਹਿਬ ਵਿੱਚ ਧਰਮਸ਼ਾਲਾ ਨੂੰ ਹੀ ਧਰਮ ਪ੍ਰਚਾਰ ਦਾ ਕੇਂਦਰ ਬਣਾ ਲਿਆ। ਉਹ ਉੱਥੇ ਆਸਣ ਲਾ ਕੇ ਬੈਠ ਗਏ। ਬਾਬਾ ਸ੍ਰੀ ਚੰਦ ਸਮੇਤ ਅਚਲ ਬਟਾਲੇ ਜਾਣ ਲੱਗੇ। ਆਪ ਜੀ ਨੇ ਮਾਤਾ ਜੀ ਦੇ ਮਨ ਵਿੱਚ ਸ਼ੰਕਾ ਪਾ ਦਿੱਤਾ ਕਿ ਆਪ ਆਰਾਮ ਨਹੀਂ ਕਰਦੇ। ਮਾਤਾ ਜੀ ਨੂੰ ਇੰਜ ਲੱਗਦਾ ਸੀ ਕਿ ਬਾਬਾ ਸ੍ਰੀ ਚੰਦ ਸਮੇਤ ਕਿਤੇ ਇਹ ਲੰਬੇ ਦੌਰੇ ਤੇ ਦੁਬਾਰਾ ਨਾ ਚਲੇ ਜਾਣ। ਮਾਤਾ ਜੀ ਗੁਰੂ ਜੀ ਦੇ ਅੱਗੇ ਅੱਖ ਉੱਚੀ ਨਹੀਂ ਸੀ ਕਰਦੇ। ਇੱਕ ਦਿਨ ਸੁਭਾਵਿਕ ਹੀ ਭਾਈ ਬਾਲਾ ਜੀ ਨੂੰ ਬੈਠੇ ਹੋਏ ਦੇਖਿਆ। ਮਾਤਾ ਜੀ ਆ ਕੇ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਭਾਈ ਜੀ, ਤੁਸੀਂ ਬਹੁਤ ਲੰਬੇ ਸਮੇਂ ਤੱਕ ਬਾਬਾ ਜੀ ਨਾਲ ਰਹੇ ਹੋ, ਹੁਣ ਕੋਈ ਕਸਰ ਨਹੀਂ ਰਹੀ, ਹੁਣ ਤੁਸੀਂ ਉਹਨਾਂ ਨੂੰ ਟਿਕਣ ਦਿਓ। ਉਹ ਹਮੇਸ਼ਾ ਤੁਹਾਡੇ ਨਾਲ ਚਲੇ ਜਾਂਦੇ ਹਨ, ਜੇ ਤੁਸੀਂ ਨਹੀਂ ਜਾਓਗੇ ਤਾਂ ਉਹ ਵੀ ਨਹੀਂ ਜਾਣਗੇ। ਉਹਨਾਂ ਦਾ ਸਰੀਰ ਹੁਣ ਬਾਹਰ ਦੀਆਂ ਖੇਚਲਾਂ ਜੋਗਾ ਨਹੀਂ ਹੈ। ਹੁਣ ਗੁਰੂ ਜੀ ਘਰੇ ਰਹਿਣ ਤੇ ਬੱਚਿਆਂ ਕੋਲੋਂ ਸੇਵਾ ਕਰਾਉਣ। ਉਹ ਬਾਲਾ ਜੀ ਨੂੰ ਕਹਿਣ ਲੱਗੇ ਕਿ ਜੇ ਤੁਸੀਂ ਮਨਾਓਗੇ ਤਾਂ ਉਹ ਮੰਨ ਜਾਣਗੇ। ਭਾਈ ਬਾਲਾ ਜੀ ਤਾਂ ਪਹਿਲਾਂ ਹੀ ਇਹ ਸਭ ਚਾਹੁੰਦੇ ਸਨ, ਪਰ ਕਹਿਣ ਵਿੱਚ ਸੰਕੋਚ ਕਰਦੇ ਸਨ। ਹੁਣ ਮਾਤਾ ਜੀ ਨੇ ਬੇਨਤੀ ਕਰ ਦਿੱਤੀ ਸੀ, ਇਸ ਲਈ ਭਾਈ ਬਾਲਾ ਜੀ ਨੂੰ ਵੀ ਡਰ ਨਹੀਂ ਸੀ। ਫਿਰ ਭਾਈ ਬਾਲਾ ਜੀ ਨੇ ਸਾਰੀ ਗੱਲਬਾਤ ਗੁਰੂ ਜੀ ਅੱਗੇ ਪ੍ਰਗਟ ਕੀਤੀ। ਭਾਈ ਬਾਲਾ ਜੀ ਆਪ ਵੀ ਘਰ ਜਾਣ ਦੇ ਲਈ ਛੁੱਟੀ ਮੰਗਣ ਲੱਗ ਪਏ। ਨਾਲ ਹੀ ਉਹਨਾਂ ਨੇ ਇਹ ਵੀ ਸਮਝ ਲਿਆ ਕਿ ਗੁਰੂ ਜੀ ਆਪਣੇ ਤੋਂ ਬਾਅਦ ਗੁਰਤਾ ਗੱਦੀ ਉੱਪਰ ਵੀ ਕਿਸੇ ਨੂੰ ਬਿਠਾਉਣਗੇ। ਗੁਰੂ ਜੀ ਕਹਿਣ ਲੱਗੇ ਕਿ ਸਾਡੇ ਤੋਂ ਪਿੱਛੋਂ ਤ੍ਰਹਿਣ ਗੋਤ ਦੀ ਛਪਰੀ ਜਾਤੀ ਵਿੱਚੋਂ ਇੱਕ ਲਹਿਣਾ ਜੀ ਹਨ।
ਜੋ ਸਾਡੇ ਪਿੱਛੋਂ ਅੰਗਦ ਨਾਮ ਨਾਲ ਪ੍ਰਸਿੱਧ ਹੋਣਗੇ। ਉਹੀ ਸਾਡਾ ਦੂਜਾ ਸਰੂਪ ਹੋਣਗੇ। ਅਸੀਂ ਫਿਰ ਉਹ ਸਰੂਪ ਅੰਦਰ ਹੋ ਕੇ ਪਰਮੇਸ਼ਰ ਦੀ ਪ੍ਰੇਮਾ ਭਗਤੀ ਦਾ ਪ੍ਰਚਾਰ ਕਰਾਂਗੇ, ਪਰ ਇਸ ਭੇਦ ਨੂੰ ਕੋਈ ਜਾਣ ਨਹੀਂ ਸਕੇਗਾ। ਸਾਧ ਸੰਗਤ ਜੀ, ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਵੀ ਇਸ ਸਾਖੀ ਦਾ ਜ਼ਿਕਰ ਆਉਂਦਾ ਹੈ। ਫਿਰ ਭਾਈ ਬਾਲਾ ਜੀ ਨੇ ਗੁਰੂ ਜੀ ਤੋਂ ਚਰਨੀ ਸ਼ੀਸ ਨਿਵਾ ਕੇ ਛੁੱਟੀਆਂ ਤੇ ਖੁਸ਼ੀਆਂ ਲਈਆਂ। ਫਿਰ ਉਹਨਾਂ ਨੇ ਬਾਬਾ ਸ੍ਰੀ ਚੰਦ ਜੀ, ਬਾਬਾ ਲక్ష్ਮੀ ਚੰਦ ਜੀ ਤੇ ਮਾਤਾ ਜੀ ਨੂੰ ਨਮਸਕਾਰਾਂ ਕੀਤੀਆਂ ਤੇ ਦੱਸਿਆ, ਮਾਤਾ ਜੀ ਫਿਕਰ ਨਾ ਕਰਿਓ, ਬਾਬਾ ਜੀ ਹੁਣ ਇੱਥੇ ਹੀ ਵਸਣਗੇ। ਭਾਈ ਬਾਲਾ ਜੀ ਗੁਰੂ ਜੀ ਦਾ 30 ਸਾਲ ਸਾਥ ਦੇਣ ਮਗਰੋਂ ਸੰਮਤ 1588 ਵਿੱਚ ਆਪਣੇ ਘਰ ਤਲਵੰਡੀ ਵੱਲ ਨੂੰ ਚਾਲੇ ਪਾ ਦਿੱਤੇ। ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਬੱਚਿਆਂ ਨੂੰ ਗੁਰਗੱਦੀ ਕਿਉਂ ਨਹੀਂ ਦੇਣਗੇ? ਖਡੂਰ ਸਾਹਿਬ ਵਿੱਚ ਵਸਦੇ ਭਾਈ ਲਹਿਣਾ ਜੀ, ਜੋ ਕਿ ਅਜੇ ਸੇਵਾ ਵਿੱਚ ਆਏ ਵੀ ਨਹੀਂ ਸਨ, ਉਹਨਾਂ ਨੂੰ ਹੀ ਗੁਰਗੱਦੀ ਕਿਉਂ ਦੇਣਗੇ? ਇਹ ਨਿਰਣਾ ਵੀ ਗੁਰੂ ਜੀ ਨੇ ਭਾਈ ਬਾਲਾ ਜੀ ਨੂੰ ਸਮਝਾ ਦਿੱਤਾ। ਇਹ ਗੱਦੀ ਪਰਿਵਾਰ ਨੂੰ ਨਹੀਂ ਦੇਣੀ, ਨਾ ਹੀ ਕਿਸੇ ਪਹਿਲਾਂ ਜਾਂ ਬਾਅਦ ਵਿੱਚ ਆਏ ਸਿੱਖਾਂ ਨੂੰ ਮੁੱਖ ਰੱਖ ਕੇ ਦੇਣੀ ਹੈ, ਬਲਕਿ ਕਰਤਾਰ ਵੱਲੋਂ ਬਖਸ਼ਿਸ਼ਾਂ ਜੋ ਇੱਕ ਪਰਵਾਨਾ ਲੈ ਕੇ ਆਇਆ ਹੈ, ਇਹ ਗੁਰਗੱਦੀ ਦੀ ਇਮਾਨਤ ਤਾਂ ਉਸ ਨੂੰ ਹੀ ਦੇਣੀ ਹੈ। ਪਰ ਸਾਧ ਸੰਗਤ ਜੀ, ਭਾਈ ਬਾਲਾ ਜੀ ਨੇ ਇਹ ਗੱਲ ਹੋਰ ਕਿਸੇ ਨੂੰ ਨਹੀਂ ਸੀ ਦੱਸੀ। ਫਿਰ ਉਹ ਚਲੇ ਗਏ, ਕਿਉਂਕਿ ਭਾਈ ਬਾਲਾ ਜੀ ਨੂੰ ਪਰਿਵਾਰ ਵਿੱਚ ਹੁਣੇ ਹੀ ਨਿਰਾਸ਼ਾ ਛਾ ਜਾਣ ਦਾ ਡਰ ਸੀ। ਇਸ ਲਈ ਉਹਨਾਂ ਨੇ ਗੁਰਗੱਦੀ ਵਾਲੀ ਗੱਲ ਕਿਸੇ ਨੂੰ ਨਾ ਦੱਸੀ। ਭਾਈ ਬਾਲਾ ਜੀ ਨੇ ਉਸ ਸਮੇਂ ਬੜੀ ਸਿਆਣਪ ਤੋਂ ਕੰਮ ਲਿਆ। ਭਾਈ ਬਾਲਾ ਜੀ ਦੇ ਜਾਣ ਮਗਰੋਂ ਗੁਰੂ ਜੀ ਨੂੰ ਲਗਭਗ 2 ਸਾਲ ਹੋ ਗਏ ਸਨ ਆਪਣੇ ਘਰ ਰਹਿੰਦਿਆਂ। ਦਰਸ਼ਨ ਕਰਨ ਵਾਸਤੇ ਬੇਅੰਤ ਸੰਗਤਾਂ ਆਉਂਦੀਆਂ ਤੇ ਖੁਸ਼ੀਆਂ ਪ੍ਰਾਪਤ ਕਰਦੀਆਂ। ਕਈ ਕਈ ਵਾਰ ਹਜ਼ਾਰਾਂ ਦੀ ਗਿਣਤੀ ਹੋ ਜਾਂਦੀ ਸੀ ਸੰਗਤ ਦੀ। ਸਿਰਫ ਪੰਜਾਬ ਅੰਦਰ ਹੀ ਨਹੀਂ, ਪੂਰੇ ਹਿੰਦੁਸਤਾਨ ਵਿੱਚੋਂ ਸੰਗਤਾਂ ਗੁਰੂ ਜੀ ਦੇ ਦਰਸ਼ਨਾਂ ਨੂੰ ਆਉਂਦੀਆਂ ਸੀ। ਗੁਰੂ ਜੀ ਦੇ ਦਰਸ਼ਨਾਂ ਦੇ ਲਈ ਹਿੰਦੂ, ਮੁਸਲਮਾਨ ਸਾਰੇ ਧਰਮਾਂ ਦੇ ਲੋਕ ਆਉਂਦੇ। ਜਦੋਂ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ ਤਾਂ ਬਾਬਾ ਸ੍ਰੀ ਚੰਦ ਜੀ ਸੇਵਾ ਦਾ ਸਾਰਾ ਫਰਜ਼ ਨਿਭਾਉਂਦੇ। ਗੁਰੂ ਜੀ ਪੁੱਤਰਾਂ ਦੀ ਸੇਵਾ ਤੇ ਉਤਸ਼ਾਹ ਦੇਖ ਕੇ ਬੜੇ ਖੁਸ਼ ਹੁੰਦੇ ਸੀ। ਬੇਦੀਆਂ ਦੀ ਕੁੱਲ ਵਿੱਚ ਪੈਦਾ ਹੋਏ ਗੁਰੂ ਨਾਨਕ ਦੇਵ ਜੀ, ਉਹਨਾਂ ਨੂੰ ਆਪਣੇ ਵੱਡੇ ਬੇਦੀਆਂ ਵੱਲੋਂ ਪਹਿਲੇ ਜਵਾਨੀ ਵਿੱਚ ਸੋਢੀਆਂ ਭਰਾਵਾਂ ਨੂੰ ਦਿੱਤਾ ਹੋਇਆ ਵਰਦਾਨ ਵੀ ਚੇਤੇ ਸੀ।
ਜੋ ਗੁਰੂ ਜੀ ਨੇ ਆਪਣਾ ਸਰੀਰ ਛੱਡਣ ਤੋਂ ਪਹਿਲਾਂ ਹੀ ਪੂਰਾ ਕਰਨਾ ਸੀ। ਗੁਰੂ ਜੀ ਉਹ ਵੀ ਜਾਣਦੇ ਸਨ ਜੋ ਕਿ ਇੱਕ ਸੰਤਾਨ ਦਾ ਫਰਜ਼ ਹੁੰਦਾ ਹੈ ਕਿ ਆਪਣੇ ਪਿਓ ਦਾਦੇ ਦੇ ਸਿਰ 'ਤੇ ਕਿਸੇ ਕਿਸਮ ਦਾ ਕੋਈ ਕਰਜ਼ਾ ਨਾ ਰਹਿਣ ਦੇਣਾ। ਜਦੋਂ ਸਮਰੱਥਾ ਹੋਵੇ ਤਾਂ ਜ਼ਰੂਰ ਕਰਜ਼ ਉਤਾਰ ਦੇਵੇ। ਇੱਕ ਵਾਰ ਦੀ ਗੱਲ ਹੈ ਕਿ ਬੇਦੀਆਂ ਦੇ ਵੱਡਿਆਂ ਪਾਸੋਂ ਸੋਢੀਆਂ ਦੇ ਵੱਡਿਆਂ ਨੇ ਪੰਜਾਬ ਦਾ ਦੁਨਿਆਵੀ ਰਾਜ ਦੇ ਕੇ ਆਪ ਵਣ ਵਿੱਚ ਚਲੇ ਗਏ ਸਨ। ਬੇਦੀਆਂ ਨੇ ਸੋਢੀਆਂ ਦੀ ਇਸ ਗੱਲ ਤੋਂ ਖੁਸ਼ ਹੋ ਕੇ ਉਹਨਾਂ ਨੂੰ ਦੀਨ ਦਾ ਸੱਚਾ ਰਾਜ ਦੇਣ ਦਾ ਵਚਨ ਦਿੱਤਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਵੀ ਬਚਿੱਤਰ ਨਾਟਕ ਦੇ ਚੌਥੇ ਅਧਿਆਏ ਵਿੱਚ ਵਿਸਥਾਰ ਨਾਲ ਲਿਖਿਆ ਹੈ। ਇਸ ਵਰਦਾਨ ਰਾਹੀਂ ਗੁਰੂ ਜੀ ਨੇ ਜਦ ਮੋਢਿਆਂ ਉੱਪਰ ਭਾਰ ਪਾਇਆ, ਉਹਨਾਂ ਨੇ ਕਿਹਾ ਕਿ ਕਲਯੁਗ ਵਿੱਚ ਆ ਕੇ ਜਦ ਅਸੀਂ ਨਾਨਕ ਨਾਮ ਕਹਾਵਾਂਗੇ ਤਾਂ ਸੋਢੀਆਂ ਨੂੰ ਜਗਤ ਕੋਚ ਬਣਾ ਕੇ ਪਰਮਪਦ ਸੁਰਖਰੂਹੀ ਦਾ ਪਾਵਾਂਗੇ। ਹੁਣ ਕਲਯੁਗ ਦਾ ਸਮਾਂ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਪ ਸਰਬ ਕਲਾ ਸਮਰੱਥ। ਇੱਕ ਪਾਸੇ ਦੋਨੋਂ ਸਾਹਿਬਜ਼ਾਦੇ ਸਰਬ ਗੁਣ ਸੰਪੰਨ ਅੱਖਾਂ ਦੇ ਸਾਹਮਣੇ ਸਨ ਤੇ ਆਗਿਆਕਾਰੀ ਭਾਈ ਬਾਲਾ ਜੀ ਚਾਹੇ ਤਲਵੰਡੀ ਚਲੇ ਗਏ ਸਨ, ਪਰ ਉਹਨਾਂ ਦੀ ਹਜ਼ੂਰੀ ਵਿੱਚ ਹੋਰ ਕਈ ਸਿੱਖ ਸਨ। ਪਰ ਗੁਰੂ ਜੀ ਨੂੰ ਖਡੂਰ ਸਾਹਿਬ ਵਿੱਚ ਵਸਦੇ ਸਮਰੱਥ ਸਿੱਖ ਵੀ ਦਿਖ ਰਹੇ ਸਨ, ਜਿਨ੍ਹਾਂ ਨੇ ਗੁਰੂ ਜੀ ਦੇ ਪਾਸੋਂ ਇਸ ਇਮਾਨਤ ਨੂੰ ਆਪਣੇ ਸਿਰ 'ਤੇ ਲੈ ਕੇ ਅੱਗੇ ਇਸ ਨੂੰ ਕਿਸੇ ਟਿਕਾਣੇ 'ਤੇ ਪਹੁੰਚਾਉਣਾ ਸੀ। ਜੇ ਇਹ ਗੁਰਗੱਦੀ ਘਰ ਵਿੱਚ ਦਿੱਤੀ ਜਾਂਦੀ ਤਾਂ ਪਿਤਾ ਪੁਰਖੀ ਚੀਜ਼ ਦਾ ਘਰ ਵਿੱਚ ਰੱਖਣਾ ਸੁਭਾਵਿਕ ਔਖਾ ਸੀ। ਦੂਜੀ ਥਾਂ ਦੇਣ ਨਾਲ ਤੀਜੀ ਥਾਂ ਅਟਕਣ ਦੀ ਕੋਈ ਵਜ੍ਹਾ ਨਹੀਂ ਸੀ। ਕਰਤਾਰ ਦੇ ਹੁਕਮ ਅਨੁਸਾਰ ਗੁਰੂ ਜੀ ਨੇ ਇਹ ਇਮਾਨਤ ਆਪਣੇ ਘਰ ਵਿੱਚ ਨਹੀਂ ਰੱਖੀ। ਜਦੋਂ ਗੁਰੂ ਜੀ ਨੇ ਇਮਾਨਤ ਨਹੀਂ ਰੱਖੀ ਤਾਂ ਹੋਰ ਕਿਸੇ ਨੂੰ ਕੋਈ ਵੀ ਹੱਕ ਨਹੀਂ ਰਹਿ ਜਾਂਦਾ ਕਿ ਇਹ ਇਮਾਨਤ ਆਪਣੇ ਕੋਲ ਰੱਖੇ। ਇਹ ਇਮਾਨਤ ਅਜਿਹੀ ਵਸਤੂ ਹੈ ਜਿਸ ਦੀ ਹੈ, ਇਹ ਉਸੇ ਕੋਲੇ ਹੀ ਜਾਣੀ ਹੈ। ਗੁਰੂ ਜੀ ਦਾ ਆਪਣਾ ਸਿਧਾਂਤ ਹੀ ਹੁਕਮ ਰਜਾਈ ਚੱਲਣਾ ਹੈ। ਉਹ ਕਰਤਾਰ ਨੂੰ ਜਨਮ ਤੋਂ ਹੀ ਸਮਝਣ ਦੀ ਸੋਝੀ ਰੱਖਦੇ ਹਨ। ਚਾਹੇ ਗੁਰੂ ਜੀ ਨੇ ਭਾਈ ਬਾਲਾ ਜੀ ਨੂੰ ਗੁਰੂ ਅੰਗਦ ਦੇਵ ਜੀ ਬਾਰੇ ਦੱਸ ਦਿੱਤਾ ਸੀ, ਪਰ ਅਜੇ ਵੀ ਉਹ ਉਡੀਕ ਰੱਖ ਰਹੇ ਸਨ ਕਿ ਗੁਰੂ ਜੀ ਦੁਆਰਾ ਸਾਜਿਆ ਹੋਇਆ ਸਿੱਖ ਉਹਨਾਂ ਨੂੰ ਆਣ ਮਿਲੇ।
ਤਾਂ ਕਿ ਉਹ ਆਪਣੀ ਜੋਤ ਉਸ ਦੇ ਵਿੱਚ ਰੱਖਣ। ਭਾਈ ਬਾਲਾ ਜੀ ਨੇ ਪਰਿਵਾਰ ਨੂੰ ਇਹ ਗੱਲ ਨਾ ਦੱਸੀ, ਕਿਉਂਕਿ ਟਾਈਮ ਤੋਂ ਪਹਿਲਾਂ ਪਰਿਵਾਰ ਨੂੰ ਕੋਈ ਗੱਲ ਦੱਸਣਾ ਤੇ ਦੱਸ ਕੇ ਨਿਰਾਸ਼ ਕਰ ਦੇਣਾ ਚੰਗੀ ਗੱਲ ਨਹੀਂ ਹੈ, ਕਿਉਂਕਿ ਬਾਬਾ ਸ੍ਰੀ ਚੰਦ ਜੀ ਜਪ, ਤਪ ਤੇ ਸਿਮਰਨ ਕਰਦੇ ਸਨ। ਉਹ ਹਰ ਤਰ੍ਹਾਂ ਦੇ ਯੋਗ ਸਨ ਕਿ ਉਹਨਾਂ ਨੂੰ ਗੁਰਗੱਦੀ ਮਿਲੇ। ਉਹ ਇਸ ਥਾਂ ਨੂੰ ਸੰਭਾਲਣ ਦੇ ਲਈ ਆਪਣਾ ਕੁਦਰਤੀ ਹੱਕ ਜਾਣਦੇ ਸਨ। ਉਹ ਇਸ ਲਈ ਹੀ ਸਾਧਨਾ ਸਾਧ ਕਰ ਰਹੇ ਸਨ। ਗੁਰੂ ਜੀ ਨੇ ਇਹ ਹੱਕ ਜਿਸ ਨੂੰ ਦੇਣਾ ਸੀ, ਜਿਸ ਨੂੰ ਵਡਭਾਗੀ ਸਮਝਦੇ ਸਨ, ਉਹਨਾਂ ਨੂੰ ਵੀ ਗੁਰੂ ਸਾਹਿਬ ਜੀ ਦੇ ਪ੍ਰੇਮ ਦੀਆਂ ਖਿੱਚਾਂ ਪੈ ਰਹੀਆਂ ਸਨ ਤੇ ਉਹ ਵੈਸ਼ਨੋ ਦੇਵੀ ਦੇ ਦਰਸ਼ਨਾਂ ਨੂੰ ਜਾ ਰਹੀ ਮੰਡਲੀ ਦੀ ਅਗਵਾਈ ਵਿੱਚ ਖਡੂਰ ਸਾਹਿਬ ਤੋਂ ਚੱਲ ਕੇ ਸ੍ਰੀ ਕਰਤਾਰਪੁਰ ਸਾਹਿਬ ਦੇ ਨੇੜੇ ਪਹੁੰਚ ਚੁੱਕੇ ਸਨ। ਇਸ ਗੱਲ ਦਾ ਪਤਾ ਤਾਂ ਉਸ ਵਡਭਾਗੀ ਪੁਰਸ਼ ਨੂੰ ਆਪ ਵੀ ਨਹੀਂ ਸੀ। ਭਾਈ ਲਹਿਣਾ ਜੀ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਕਿਸੇ ਨੇ ਆਪਣੀ ਜੋਤ ਉਹਨਾਂ ਦੇ ਅੰਦਰ ਸਮਰਪਿਤ ਕਰਕੇ ਉਹਨਾਂ ਨੂੰ ਪਿਆਰ ਵਿੱਚ ਲੀਨ ਬਣਾ ਦੇਣਾ ਹੈ। ਭਾਈ ਲਹਿਣਾ ਜੀ ਨੂੰ ਆਪਣੇ ਅੰਦਰ ਲੁਕੀ ਹੋਈ ਸ਼ਕਤੀ ਦਾ ਗਿਆਨ ਨਹੀਂ ਸੀ। ਭਾਈ ਲਹਿਣਾ ਜੀ ਦਾ ਪਵਿੱਤਰ ਸ਼ੀਸ਼ ਜੋ ਕਿ ਨਿਰੰਕਾਰ ਤੋਂ ਬਿਨਾਂ ਕਿਸੇ ਅੱਗੇ ਨਹੀਂ ਸੀ ਝੁਕਿਆ, ਉਹਨਾਂ ਨੂੰ ਨਹੀਂ ਪਤਾ ਸੀ ਕਿ ਸਮਾਂ ਆਉਣ ਤੇ ਉਹਨਾਂ ਦਾ ਸੀਸ ਇਸ ਵਡਭਾਗੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਝੁਕ ਜਾਏਗਾ। 70 ਸਾਲਾਂ ਦਾ ਸਰੀਰ ਛੱਡ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋਤ ਨੇ ਭਾਈ ਲਹਿਣਾ ਜੀ ਦੇ ਸਰੀਰ ਵਿੱਚ ਵਸ ਜਾਣਾ ਹੈ। ਇਹਨਾਂ ਗੱਲਾਂ ਤੋਂ ਇਹ ਵਡਭਾਗੀ ਭਾਈ ਲਹਿਣਾ ਜੀ ਅਜੇ ਆਪ ਅਣਜਾਣ ਸਨ। ਗੁਰੂ ਜੀ ਨੂੰ ਸਰੀਰ ਵਿੱਚ ਜੋਤ ਬਦਲਣ ਦੇ ਲਈ ਇਸ ਲਈ ਵੀ ਜ਼ਰੂਰੀ ਸੀ ਕਿਉਂਕਿ ਉਹਨਾਂ ਨੂੰ ਕਈ ਜ਼ਿੰਮੇਵਾਰੀਆਂ ਪੂਰੀਆਂ ਕਰਨ ਦੇ ਲਈ ਜ਼ਿਆਦਾ ਸਮੇਂ ਦੀ ਲੋੜ ਸੀ। ਗੁਰੂ ਜੀ ਦੀਆਂ ਜ਼ਿੰਮੇਵਾਰੀਆਂ ਜੋ ਕਿ ਇੱਕ ਦੋ ਜਾਮਿਆਂ ਵਿੱਚ ਤਾਂ ਸਿਰੇ ਚਾੜ੍ਹਨਾ ਮੁਸ਼ਕਲ ਸੀ। ਪਹਿਲਾਂ ਹੀ ਕੋਈ ਸੁਥਰਾ ਭਾਂਡਾ ਨਿਰੰਕਾਰ ਦੇ ਹੁਕਮ ਵਿੱਚ ਤਿਆਰ ਹੋ ਜਾਣਾ ਜ਼ਰੂਰੀ ਸੀ, ਜਿਸ ਵਿੱਚ ਗੁਰਤਾ ਦੀ ਜੋਤ ਰੱਖੀ ਜਾ ਸਕੇ। ਫਿਰ ਨਿਰਮਲ ਪੰਥ ਖਾਲਸਾ ਸਾਜਣ ਦਾ ਕੰਮ ਜਾਰੀ ਰੱਖਿਆ ਜਾਵੇ। ਇਸ ਲਈ ਗੁਰੂ ਜੀ ਨੂੰ ਆਪਣੀ ਇਸ ਜ਼ਿੰਮੇਵਾਰੀਆਂ ਦੇ ਲਈ ਦੂਜਾ ਸਰੀਰ ਧਾਰਨ ਦੀ ਲੋੜ ਮਹਿਸੂਸ ਹੋਈ। ਕਿਸੇ ਦੂਜੇ ਸਰੀਰ ਦਾ ਪ੍ਰੇਮ ਰੂਪੀ ਦੀਵਾ, ਖੱਟੀ ਦੀ ਵੱਟੀ, ਜਪ ਤਪ, ਪੁੰਨ ਤੇ ਭਾਗਾਂ ਦੇ ਤੇਲ ਨਾਲ ਭਰਿਆ ਹੋਵੇ, ਤਦ ਜੋਤੀ ਨਾਲ ਜੋਤ ਮਿਲਾ ਕੇ ਉਸ ਵਿੱਚ ਜਲਦੀ ਹੀ ਵਾਸ ਪਾਇਆ ਜਾ ਸਕੇ।
ਹੁਣ ਭਾਈ ਲਹਿਣਾ ਜੀ ਸ੍ਰੀ ਖਡੂਰ ਸਾਹਿਬ ਤੋਂ ਕਰਤਾਰਪੁਰ ਵਿਖੇ ਪਹੁੰਚ ਚੁੱਕੇ ਸੀ। ਭਾਈ ਲਹਿਣਾ ਜੀ ਦੇ ਪਿਤਾ ਜੀ ਦੁਕਾਨਦਾਰ ਦੀ ਕਿਰਤ ਕਰਦੇ ਤੇ ਦੁਕਾਨਦਾਰੀ ਦੀ ਕਿਰਤ ਕਰਕੇ ਸਭ ਨਾਲ ਵੰਡ ਕੇ ਛਕਦੇ। ਇਹਨਾਂ ਦੇ ਮਾਤਾ ਜੀ ਸਮਰਾਈ ਜੀ ਵੀ ਦਰ ਆਏ ਕਿਸੇ ਵੀ ਦਰਵੇਸ਼ ਨੂੰ ਹੱਥੀਂ ਬਣਾ ਕੇ ਛਕਾ ਕੇ ਅਸੀਸਾਂ ਲੈਣ ਵਾਲੇ ਸਨ। ਸਾਰਾ ਪਰਿਵਾਰ ਵੈਸ਼ਨੋ ਦੇਵੀ ਮਾਤਾ ਦਾ ਉਪਾਸਕ ਸੀ। ਭਾਈ ਲਹਿਣਾ ਜੀ ਸਾਲ ਬਰ ਸਾਲ ਦੇਵੀ ਮੰਡਲੀ ਦੀ ਜੋ ਵੈਸ਼ਨੋ ਦੇਵੀ ਜਾਂਦੀ ਉਸ ਦੀ ਅਗਵਾਈ ਕਰਦੇ। ਉਹ ਸਾਰੇ ਧਰਮ ਖੇਤਰਾਂ ਵਿੱਚ ਧਰਮ ਕਮਾਈ ਦਾ ਚੌਥਾ ਹਿੱਸਾ ਪਾਇਆ ਕਰਦੇ ਸਨ। ਸੰਮਤ 1589 ਦੀ ਯਾਤਰਾ ਸਮੇਂ ਸਾਰੀ ਮੰਡਲੀ ਸਮੇਤ ਭਾਈ ਲਹਿਣਾ ਜੀ ਵੀ ਜਾ ਰਹੇ ਸਨ। ਚਲਦੇ ਚਲਦੇ ਸ਼ਾਮ ਹੋ ਗਈ। ਉਹਨਾਂ ਨੇ ਸ੍ਰੀ ਕਰਤਾਰਪੁਰ ਸਾਹਿਬ ਤੋਂ ਥੋੜ੍ਹੀ ਹੀ ਵਾਟ 'ਤੇ ਡੇਰਾ ਕਰ ਲਿਆ। ਉਹਨਾਂ ਨੇ ਸਾਥੀਆਂ ਨੂੰ ਭੋਜਨ ਤਿਆਰ ਕਰਨ ਲਈ ਕਿਹਾ। ਕਹਿਣ ਲੱਗੇ ਕਿ ਇੱਥੇ ਨਾਨਕ ਜੀ ਰਹਿੰਦੇ ਹਨ, ਉਹ ਬਹੁਤ ਭਲੇ ਲੋਕ ਹਨ। ਹੁਣ ਆਪਾਂ ਇੱਥੇ ਆ ਗਏ ਹਾਂ, ਇੱਕ ਪੰਥ ਦੋ ਕਾਜ ਵਾਲੀ ਗੱਲ ਹੈ। ਮੈਂ ਦਰਸ਼ਨ ਕਰਕੇ ਛੇਤੀ ਆ ਜਾਵਾਂਗਾ। ਅਜਿਹਾ ਕਹਿ ਕੇ ਘੋੜੀ 'ਤੇ ਸਵਾਰ ਹੋ ਕੇ ਭਾਈ ਲਹਿਣਾ ਜੀ ਨਗਰ ਵੱਲ ਨੂੰ ਚੱਲ ਪਏ। ਰਸਤੇ ਵਿੱਚ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਮਿਲੇ ਤੇ ਗੁਰੂ ਜੀ ਨੇ ਭਾਈ ਲਹਿਣਾ ਜੀ ਦੀ ਘੋੜੀ ਦੀ ਲਗਾਮ ਫੜ ਕੇ ਗੁਰੂ ਜੀ ਆਪਣੇ ਘਰ ਤੱਕ ਲੈ ਗਏ। ਗੁਰੂ ਦੀ ਕਿਰਪਾ ਹੋਈ, ਜਿਵੇਂ ਹੀ ਸਵੇਰ ਹੋਈ ਭਾਈ ਲਹਿਣਾ ਜੀ ਨੇ ਆਪਣਾ ਇਰਾਦਾ ਬਦਲ ਗਿਆ। ਕਹਿਣ ਲੱਗੇ, ਮੇਰਾ ਦੇਵੀ ਦੀ ਦਰਸ਼ਨਾਂ ਨੂੰ ਜਾਣਾ ਤੇ ਭਲੇ ਕੰਮ ਮਨ ਦੀ ਸ਼ੁੱਧੀ ਤੇ ਮੁਕਤੀ ਪ੍ਰਾਪਤੀ ਲਈ ਹੈ। ਇਹੀ ਫਲ ਮੈਨੂੰ ਨਾਨਕ ਪਾਤਸ਼ਾਹ ਜੀ ਦੇ ਦਰਸ਼ਨਾਂ ਤੇ ਸੇਵਾ ਵਿੱਚੋਂ ਮਿਲਿਆ ਹੈ। ਤੁਸੀਂ ਸਾਰੇ ਆਪਣੀ ਵੱਖੋ ਵੱਖ ਕਾਮਨਾ ਧਾਰ ਕੇ ਜਾ ਰਹੇ ਹੋ, ਤੁਸੀਂ ਸੁੱਖ ਨਾਲ ਜਾਓ। ਤੁਸੀਂ ਵੀ ਉੱਥੋਂ ਦਰਸ਼ਨ ਕਰਕੇ ਫਿਰ ਨਾਨਕ ਤਪਾ ਜੀ ਦੇ ਦਰਸ਼ਨਾਂ ਨੂੰ ਆਇਓ। ਨਾਨਕ ਤਪਾ ਜੀ ਬੜੀ ਪਹੁੰਚ ਵਾਲੇ ਬੰਦੇ ਹਨ। ਇਹ ਕਹਿ ਕੇ ਭਾਈ ਲਹਿਣਾ ਜੀ ਵਾਪਸ ਖਡੂਰ ਸਾਹਿਬ ਤੇ ਸਾਰੀ ਮੰਡਲੀ ਦੇਵੀ ਦਰਸ਼ਨਾਂ ਨੂੰ ਚਲੀ ਗਈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।